ਲੋਕਾਂ ਦਾ ਪਿਆਰ ਹੈ ਜੀ, ਪਿਆਰ ਨਾਲ ਇੱਥੇ ਬੜੀ ਬੜੀ ਦੂਰੋਂ ਆਉਂਦੇ ਨੇ ਲੈਣ।
ਜੀ।
ਸਾਰੇ ਬੰਦੇ ਚੰਗੇ ਆਉਂਦੇ ਨੇ ਲੈਣ ਸੌਦਾ। ਮਾਲ ਪੂਰਾ ਦੁੱਧ ਹੁੰਦਾ ਜੇ, ਸੂਜੀ, ਖੰਡ, ਸੌਂਫ ਤੇ ਕਾਲੀ ਮਿਰਚ। ਇੱਥੇ ਮਹਾਰਾਜ ਦੀ ਬਹੁਤ ਕਿਰਪਾ ਜੀ, ਜਿੰਨਾ ਬਣਾਈ ਦਾ ਰਾਤ ਨੂੰ ਫਰੈਸ਼ ਹੋ ਜਾਂਦਾ ਜੀ।
ਜੀ।
ਹਾਂਜੀ, ਗੋਂਦਵੇਂ ਲੱਡੂ ਬਣਾਈ ਦੇ ਨੇ ਮਾਲਪੂੜਾ, ਜਲੇਬੀ, ਅੰਦਰਸਾ, ਇਹ ਰੋਜ਼ ਬਣਦਾ।
ਜੀ।
ਜਿਵੇਂ ਕਿਤੇ ਵੀ ਜਾਣਾ ਹੋਵੇ ਆਪਾਂ, ਉਹ ਸਪੈਸ਼ਲ ਸਾਨੂੰ ਫੋਨ ਕਰਕੇ ਕਹਿੰਦੇ ਸਾਡੇ ਵਾਸਤੇ ਅੰਦਰ ਜਾਂ ਮਾਲਪੂੜੇ ਲੈ ਕੇ ਆਉਣਾ। ਫਿਰ ਆਪਾਂ ਇਹਨਾਂ ਕੋਲ ਪੈਕ ਕਰਵਾ ਕੇ ਲੈ ਕੇ ਜਾਈਦਾ।
ਦੇਸ਼ ਵਿਦੇਸ਼ ਵਿੱਚ ਵੀ ਇਹਨਾਂ ਦੇ ਗੋਂਦਵੇਂ ਲੱਡੂ ਵਗੈਰਾ ਜਾਂਦੇ ਨੇ ਪੈਕ ਹੋ ਕੇ। ਇਹ ਬਹੁਤ ਹੀ ਮਸ਼ਹੂਰ ਦੁਕਾਨ ਹੈ।
ਸੋ ਅੱਜ ਸਪੈਸ਼ਲ ਬਟਾਲਾ ਦੀ ਮਸ਼ਹੂਰ ਦੁਕਾਨ ਵਿਖਾਵਾਂਗੇ ਤੁਹਾਨੂੰ ਕਿ ਜਿੱਥੇ ਸਪੈਸ਼ਲ ਡਿਸ਼ ਤਿਆਰ ਕੀਤੀ ਜਾਂਦੀ ਹੈ। ਕਹਿੰਦੇ ਨੇ ਕਿ ਸਾਉਣ ਮਹੀਨੇ ਦੀ ਸੌਗਾਤ ਤਿਆਰ ਹੁੰਦੀ ਏ। ਕੀ ਸੌਗਾਤ ਹੈ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਬਟਾਲਾ ਸ਼ਹਿਰ ਵੱਡੇ ਬਾਜ਼ਾਰ ਦੀਆਂ, ਜਿੱਥੇ ਕਿ ਉੱਨੀ ਸੌ ਬਹੱਤਰ ਦੀ ਦੁਕਾਨ ਹੈ। ਇੱਥੇ ਅੰਦਰਸੇ ਤਿਆਰ ਹੁੰਦੇ ਨੇ ਤੇ ਨਾਲ ਦੀ ਨਾਲ ਮਾਲਪੂੜੇ ਤਿਆਰ ਹੁੰਦੇ ਨੇ। ਸੋ ਬਹੁਤ ਵਧੀਆ ਸਾਫ ਸੁਥਰੇ ਢੰਗ ਦੇ ਨਾਲ ਜਿਹੜੇ ਨੇ ਲੱਡੂ ਵੀ ਤਿਆਰ ਹੁੰਦੇ ਨੇ। ਬਹੁਤ ਵਧੀਆ ਵਧੀਆ ਚੀਜ਼ਾਂ ਜਿਹੜੀਆਂ ਇੱਥੇ ਤਿਆਰ ਹੁੰਦੀਆਂ ਨੇ। ਅੰਦਰਸੇ ਜਿਹੜੇ ਨੇ ਜਿਹੜੇ ਅੰਦਰਸੇ ਨੇ ਉਹ ਸੌਣ ਮਹੀਨੇ ਦੇ ਵਿੱਚ ਇੱਕ ਵਾਰ ਹੀ ਜਿਹੜਾ ਹੈ, ਇੱਕ ਮਹੀਨਾ ਪੂਰਾ ਸੌਣ ਮਹੀਨਾ ਤਿਆਰ ਹੁੰਦੇ ਆ ਅੰਦਰਸੇ। ਅੰਦਰਸੇ ਤੇ ਮਾਲਪੂੜੇ ਤਿਆਰ ਹੁੰਦੇ ਨੇ। ਆਪਾਂ ਬਟਾਲਾ ਸ਼ਹਿਰ ਦੀ ਮਸ਼ਹੂਰ ਦੁਕਾਨ ਹੈ ਉੱਨੀ ਸੌ ਬਹੱਤਰ ਦੀ ਵੇਲੇ ਦੀ। ਸੋ ਅੱਜ ਵੀ ਲੋਕ ਪਿਆਰ ਦਿੰਦੇ ਨੇ ਤੇ ਆਪਾਂ ਗੱਲਬਾਤ ਵੀ ਕਰਾਂਗੇ ਕੀ ਕੀ ਤਿਆਰ ਹੁੰਦਾ ਹੈ ਤੇ ਕਿੰਨਾ ਕੁ ਪਿਆਰ ਮਿਲਦਾ ਹੈ ਲੋਕਾਂ ਵੱਲੋਂ। ਗੱਲਬਾਤ ਕਰਦੇ ਆ। ਤਸਵੀਰ ਤੁਹਾਨੂੰ ਇੱਕ ਦਿਖਾ ਦਾਂਗੇ। ਗਰਮ ਗਰਮ ਮਾਲਪੂੜੇ ਤਿਆਰ ਹੁੰਦੇ ਪਏ ਨੇ ਤੇ ਨਾਲ ਦੀ ਨਾਲ ਨਾਲ ਦੀ ਨਾਲ ਅੰਦਰਸੇ ਵੀ ਤਿਆਰ ਕਰਦੇ ਨੇ। ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ, ਕਿਉਂਕਿ ਸੌਣ ਮਹੀਨੇ ਦੀ ਸੁਗਾਤ ਕਿਹਾ ਜਾਂਦਾ ਹੈ ਅੰਦਰਸਿਆਂ ਨੂੰ ਤੇ ਮਾਲਪੂੜਿਆਂ ਨੂੰ। ਆਪਾਂ ਗੱਲਬਾਤ ਕਰਦੇ ਹਾਂ ਕੀ ਕਹਿਣਾ ਹੈ। ਸੋ ਨਮਸਕਾਰ ਭਾਜੀ, ਕੀ ਨਾਮ ਦੇ?
ਨਮਸਤੇ ਜੀ। ਮੇਰਾ ਨਾਂ ਕਾਲਾ ਜੀ।
ਕਾਲਾ ਜੀ, ਕਿੰਨੀ ਦੁਕਾਨ ਪੁਰਾਣੀ ਹੈ ਤੁਹਾਡੀ?
ਪੰਜਾਹ ਪਚਵੰਜਾ ਸਾਲ ਪੁਰਾਣੀ।
ਸੋ ਕਿੰਨੀਆਂ ਕਿੰਨਵੀਂ ਪੀੜ੍ਹੀ ਜਿਹੜੀ ਕੰਮ ਕਰਦੀ ਪਈ ਹੁਣ?
ਇਹ ਪੀੜ੍ਹੀ ਪਹਿਲਾਂ ਡੈਡੀ ਸੀ ਮੱਦੀ ਹਲਵਾਈ।
ਜੀ। ਜੀ।
ਉਸ ਤੋਂ ਬਾਅਦ ਅਠਾਸੀ ਤੋਂ ਬਾਅਦ ਮੈਂ ਫਿਰ ਆਪੇ ਹੀ ਬੈਠਾ ਜੀ ਦੁਕਾਨ ਤੇ।
ਜੀ। ਸੋ ਕਿੰਨਾ ਕੁ ਪਿਆਰ ਮਿਲਦਾ ਫਿਰ ਲੋਕਾਂ ਦਾ?
ਲੋਕਾਂ ਦਾ ਪਿਆਰ ਹੈ ਜੀ, ਪਿਆਰ ਨਾਲ ਇੱਥੇ ਬੜੀ ਬੜੀ ਦੂਰੋਂ ਆਉਂਦੇ ਨੇ ਲੈਣ।
ਜੀ।
ਸਾਰੇ ਬੰਦੇ ਚੰਗੇ ਆਉਂਦੇ ਨੇ ਲੈਣ ਸੌਦਾ।
ਸੋ ਮਾਲਪੂੜੇ ਦੇ ਵਿੱਚ ਕੀ ਕੀ ਬਣਦਾ ਜੀ, ਕੀ ਕੀ ਪੈਂਦਾ, ਕੀ ਕੀ- ਕਿਹਦੇ ਨਾਲ ਤਿਆਰ ਕਰਦੇ ਹੋ?
ਮਾਲ ਪੂਰਾ ਦੁੱਧ ਹੁੰਦਾ ਜੇ, ਸੂਜੀ, ਖੰਡ, ਸੌਂਫ ਤੇ ਕਾਲੀ ਮਿਰਚ। ਤੇ ਜਿਹੜੇ ਦੂਜੇ ਮਾਲਪੂੜੇ ਆ ਖੋਏ ਵਾਲੇ, ਉਹ ਸਿਰਫ ਐਤਵਾਰ ਬਣਾਈ ਦੇ ਨੇ।
ਜੀ।
ਉਹ ਖੋਏ ਵਾਲੇ ਬਣਾਈ ਦੇ, ਸੱਤ ਅੱਠ ਪਰਾਤਾਂ ਬਣਾਈ ਦੀਆਂ, ਮੁੱਖ ਖਤਮ ਹੋ ਜਾਂਦੇ ਨੇ ਤਿੰਨ ਚਾਰ ਵਜੇ।
ਤੇ ਡੇਲੀ ਕਿੰਨਾ ਕੁ ਸਮਾਨ ਤਿਆਰ ਕਰਦੇ ਹੋ ਤੁਸੀਂ?
ਤੇ ਇੱਥੇ ਮਹਾਰਾਜ ਦੀ ਬਹੁਤ ਕਿਰਪਾ ਜੀ, ਜਿੰਨਾ ਬਣਾਈ ਦਾ ਰਾਤ ਨੂੰ ਫਰੈਸ਼ ਹੋ ਜਾਂਦਾ ਜੀ।
ਜੀ।
ਹਾਂਜੀ, ਗੋਂਦਵੇਂ ਲੱਡੂ ਬਣਾਈ ਦੇ ਨੇ, ਮਾਲਪੂੜਾ, ਜਲੇਬੀ, ਅੰਦਰਸਾ, ਇਹ ਰੋਜ਼ ਬਣਦਾ।
ਜੀ। ਅੰਦਰਸੇ ਨੂੰ ਕਹਿੰਦੇ ਉਹ ਸੁਗਾਤ ਕਿਹਾ ਜਾਂਦਾ ਏ।
ਹਾਂਜੀ, ਸਗਾਤ ਤੇ ਅਮਰਤੀ ਜਿਹੜੀ ਆ ਉਹ ਸਿਰਫ ਐਤਵਾਰ।
ਅਮਰਤੀ ਦਾ ਅਮਰਤੀ ਵਿੱਚ ਕੀ ਕੀ ਬਣਾਉਂਦੇ ਹੋ, ਕੀ ਕੀ ਪਾਉਂਦੇ ਹੋ?
ਅਮਰਤੀ ਅਮਰਤੀ ਸਿਰਫ ਦਾਲ ਦੀ, ਮਾਂਹ ਧੋਤੀ ਦਾਲ ਦੀ ਬਣਦੀ ਆ, ਉਹਦੇ ਵਿੱਚ ਕੁਛ ਨਹੀਂ ਪੈਣਾ ਹੋਰ।
ਜੀ, ਉਹ ਵੀ ਸਾਉਣ ਮਹੀਨੇ ਤਿਆਰ ਹੁੰਦੀ ਹੈ?
ਉਹ ਸਾਉਣ ਮਹੀਨੇ ਉਹਨੇ ਉਹ ਐਤਵਾਰ ਤੇ ਐਤਵਾਰ ਕੱਢਣੀ ਹੁੰਦੀ ਆ।
ਅੱਛਾ, ਉਹ ਕੱਢਣੀ ਕੱਢਣੀ ਹੈ।
ਐਤਵਾਰ ਜਲੇਬੀ ਤੇ ਅਮਰਤੀ ਐਤਵਾਰ ਕੱਢਣੀ ਕੱਢਣੀ।
ਸੋ ਇਹ ਜਿਹੜਾ ਸਮਾਨ ਹੈ ਤੁਹਾਡਾ ਬਟਾਲੇ 'ਚ ਤੇ ਲੋਕ ਜਿਹੜੇ ਨੇ ਖਾਂਦੇ ਨੇ, ਤੇ ਕਿੱਥੋਂ ਕਿੱਥੋਂ ਲੈ ਕੇ ਜਾਂਦੇ ਨੇ?
ਇਹ ਬੜੀ ਬੜੀ ਦੂਰੋਂ ਆਉਂਦੇ ਲੈਣ।
ਅੱਛਾ, ਕਿੱਥੇ ਕਿੱਥੇ ਜਾਂਦਾ ਜੀ?
ਇਹ ਆਪਣੇ ਰਿਸ਼ਤੇਦਾਰਾਂ ਨੂੰ ਭੇਜਦੇ ਨੇ।
ਅੱਛਾ, ਇਹਨੂੰ ਸੁਗਾਤ ਕਿਹਾ ਜਾਂਦਾ ਸਾਉਣ ਮਹੀਨੇ ਦੀ।
ਹਾਂਜੀ, ਸਰਕਾਰ।
ਸੁਗਾਤ ਕਿਹਾ ਜਾਂਦਾ ਦਰਸੇ ਤੇ ਨਾਲ ਕੀ ਕਹਿੰਦੇ ਨੇ ਇਹਨੂੰ ਮਾਲਪੂੜਾ।
ਮਾਲਪੂੜਾ, ਗੋਂਦਮਾ ਲੱਡੂ ਹੋ ਗਿਆ।
ਜੀ।
ਇਹ ਵੀ ਗੋਂਦਮੇ ਲੱਡੂ ਬਹੁਤ ਲੈ ਕੇ ਲੋਕੀ ਲੈ ਕੇ ਜਾਂਦੇ ਨੇ।
ਜੀ।
ਕਈ ਦੋ ਸੌ ਦੋ ਸੌ ਲੈ ਜਾਂਦੇ ਨੇ ਰਿਸ਼ਤੇਦਾਰਾਂ ਨੂੰ ਦੇਣ ਲਈ।
ਦੁਕਾਨ ਕਿੱਥੇ ਤੁਹਾਡੀ? ਆਪਣੀ ਦੁਕਾਨ ਦਾ ਐਡਰੈਸ ਦੱਸੋ ਜਿਹੜੇ ਦਰਸ਼ਕ ਦੇਖਦੇ ਪਏ ਨੇ।
ਵੱਡੇ ਬਾਜ਼ਾਰ, ਬੱਦੀ ਹਲਵਾਈ ਕਾਲਾ ਗੁਰਦੁਆਰਾ ਡੇਰਾ ਸਾਹਿਬ ਦੇ ਨਜ਼ਦੀਕ।
ਜੀ। ਜੀ, ਸੋ ਵਧੀਆ ਅਹ, ਅਹ, ਪਿਆਰ ਮਿਲੀ ਜਾਂਦਾ ਜੀ ਲੋਕਾਂ ਦਾ ਫਿਰ?
ਹਾਂਜੀ ਹਾਂਜੀ।
ਵਧੀਆ ਮਿਲਦਾ ਪਿਆ ਪਿਆਰ। ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਬੜਾ ਪਿਆਰ ਮਿਲਦਾ ਹੈ, ਬਟਾਲਾ ਸ਼ਹਿਰ ਤੋਂ ਨਹੀਂ ਬਾਹਰ ਫੋਰਨ ਤੱਕ ਵੀ ਜਿਹੜੇ ਨੇ ਇੱਥੋਂ ਅੰਦਰਸੇ ਤੇ ਮਾਲਪੂੜੇ ਜਾਂਦੇ ਨੇ। ਸੋ ਤਸਵੀਰਾਂ ਇੱਕ ਤੁਹਾਨੂੰ ਦਿਖਾ ਦਾਂਗੇ ਕਿ ਕਸਟਮਰ ਵੀ ਜਿਹੜੇ ਨੇ ਸਵੇਰ ਤੋਂ ਹੀ ਜਿਹੜੀਆਂ ਤੇ ਲਾਈਨਾਂ ਲੱਗ ਜਾਂਦੀਆਂ ਨੇ, ਕਸਟਮਰ ਲੈ ਕੇ ਜਾਂਦੇ ਨੇ ਤੇ ਨਾਲ ਦੀ ਨਾਲ ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਪੈਕ ਕਰਕੇ ਜਿਹੜੇ ਉੱਥੇ ਭੇਜਦੇ ਨੇ ਜਿੱਥੇ ਜਿੱਥੇ ਉਹਨਾਂ ਦੇ ਰਿਸ਼ਤੇਦਾਰ ਭੈਣ ਭਰਾ ਬੈਠੇ ਹੁੰਦੇ ਨੇ। ਆਪਾਂ ਗੱਲਬਾਤ ਵੀ ਕਰਾਂਗੇ ਜਿਹੜੇ ਇੱਥੇ ਕਸਟਮਰ ਲੈਣ ਆਉਂਦੇ ਨੇ ਲੈਣ ਆਉਂਦੇ ਨੇ ਤੇ ਪੈਕ ਕਰਾਉਣ ਆਉਂਦੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਉਹ ਜਿਹੜੇ ਕਸਟਮਰ ਆਉਂਦੇ ਨੇ, ਆਪਾਂ ਕਸਟਮਰ ਨਾਲ ਵੀ ਗੱਲਬਾਤ ਕਰਾਂਗੇ ਕਿੱਦਾਂ ਦਾ ਟੇਸਟ ਲੱਗਦਾ ਹੈ ਤੇ ਕੀ ਕੁਝ ਪਾਉਂਦੇ ਨੇ ਤੇ ਕੀ ਜਾਦੂ ਹੈ ਇਹਨਾਂ ਦੇ ਹੱਥਾਂ ਦੇ ਵਿੱਚ ਮਾਲਪੂੜਾ ਤਾਂ ਅੰਦਰਸੇ। ਗੱਲਬਾਤ ਕਰਾਂਗੇ ਕੀ ਕਹਿਣਾ। ਭਾਈ ਨਮਸਕਾਰ ਜੀ, ਕੀ ਨਾਮ ਜੀ?
ਨਮਸਕਾਰ। ਦਿਨੇਸ਼ ਕੁਮਾਰ।
ਦਿਨੇਸ਼ ਜੀ, ਤੁਸੀਂ ਵੀ ਫਿਰ ਅੰਦਰਸੇ ਤੇ ਉਹ ਮਾਲਪੂੜੇ ਲੈਣ ਆਏ ਹੋ?
ਹਾਂਜੀ।
ਕਿੰਨੀ ਕੁ ਪੁਰਾਣੀ ਦੁਕਾਨ ਆ ਫਿਰ ਤੁਹਾਡੇ?
ਇਹ ਬਹੁਤ ਪੁਰਾਣੀ ਦੁਕਾਨ ਹੈ।
ਅੱਛਾ।
ਹੁਣ ਤੇ ਵੀਹ ਬਾਈ ਸਾਲ ਹੋ ਗਏ ਮੈਨੂੰ ਪਾਉਂਦਿਆਂ ਨੂੰ।
ਸੋ ਫਿਰ ਕਿੱਥੇ ਕਿੱਥੇ ਭੈਣ ਭਰਾਵਾਂ ਨੂੰ ਤੁਸੀਂ ਭੇਜਦੇ ਹੋ ਇਹ ਚੀਜ਼? ਕਹਿੰਦੇ ਨੇ ਸਾਉਣ ਮਹੀਨੇ ਦੀ ਸੌਗਾਤ ਇਹਨੂੰ ਕਿਹਾ ਜਾਂਦਾ।
ਹਾਂ ਬਿਲਕੁਲ ਜੀ, ਸਾਉਣ ਮਹੀਨੇ ਦੀ ਬਿਲਕੁਲ ਸੌਗਾਤ ਹੈ ਜੀ ਇਹ।
ਜੀ।
ਇਹ ਸਾਲ 'ਚ ਇੱਕ ਵਾਰੀ ਖੁੱਲਦੀ ਹੈ, ਮਹੀਨੇ 'ਚ ਮਹੀਨੇ 'ਚ ਇੱਕੋ ਵਾਰੀ ਬਣਾਉਂਦੇ ਨੇ ਅੰਦਰ ਸੇ ਵਗੈਰਾ ਜਿਵੇਂ ਆ, ਇਹ ਸਾਉਣ ਦੇ ਮਹੀਨੇ ਬਣਾਉਂਦੇ ਨੇ ਬਸ।
ਜੀ। ਕਿੱਥੇ ਕਿੱਥੇ ਭੇਜਦੇ ਫਿਰ ਆਪਣੇ ਭੈਣ ਭਰਾਵਾਂ ਨੂੰ?
ਤੇ ਬਹੁਤ ਬਹੁਤ ਦੂਰ ਭੇਜਦੇ ਆ ਜੀ।
ਅੱਛਾ, ਕਿੱਦਾਂ ਦਾ ਟੇਸਟ ਲੱਗਦਾ?
ਜਿਵੇਂ ਕਿਤੇ ਵੀ ਜਾਣਾ ਹੋਵੇ ਆਪਾਂ, ਉਹ ਸਪੈਸ਼ਲ ਸਾਨੂੰ ਫੋਨ ਕਰਕੇ ਕਹਿੰਦੇ ਸਾਡੇ ਵਾਸਤੇ ਅੰਦਰ ਜਾਂ ਮਾਲਪੂੜੇ ਹੀ ਲੈ ਕੇ ਆਉਣਾ, ਫਿਰ ਆਪਾਂ ਇੰਨਾ ਕੁ ਪੈਕ ਕਰਵਾ ਕੇ ਲੈ ਕੇ ਜਾਈਦਾ।
ਜੀ ਜੀ ਜੀ।
ਹਾਂਜੀ।
ਸੋ ਫਿਰ ਉਹ ਜਦੋਂ ਸਾਉਣ ਮਹੀਨਾ ਚੜ੍ਹਦਾ ਹੋਣਾ ਤੇ ਤੁਹਾਨੂੰ ਫੋਨ ਆਣੇ ਰਿਸ਼ਤੇਦਾਰਾਂ ਦੇ?
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਜਦੋਂ ਕਿਸੇ ਨੂੰ ਪਤਾ ਲੱਗਦਾ ਨਾ ਕਿ ਇਹਨਾਂ ਨੇ ਸਾਡੇ ਵੱਲ ਆਉਣਾ ਹੈ, ਤੇ ਉਹ ਸਾਨੂੰ ਸਪੈਸ਼ਲ ਫੋਨ ਕਰਦੇ ਨੇ ਜੀ ਇਹ ਚੀਜ਼ ਸਾਡੇ ਵਾਸਤੇ ਲੈ ਕੇ ਆਉਣਾ, ਤੁਸੀਂ ਹੋਰ ਕੁਛ ਨਾ ਲੈ ਕੇ ਆਉਣਾ, ਮਠਿਆਈ ਨਾ ਕੋਈ ਲੈ ਕੇ ਆਉਣਾ, ਸਾਡੇ ਵਾਸਤੇ ਇਹ ਚੀਜ਼ ਹੀ ਲੈ ਕੇ ਆਉਣਾ।
ਜੀ। ਅੰਦਰਸੇ ਤੇ ਮਾਲਪੂੜੇ। ਅੱਛਾ ਅੱਛਾ, ਐਨੀ ਫੇਮਸ ਹੋ ਗਈ ਬਟਾਲੇ ਦੀ ਮਸ਼ਹੂਰ ਦੁਕਾਨ। ਕਿੰਨੀ ਕੁ ਪੁਰਾਣੀ ਦੁਕਾਨ ਆ ਜੀ ਇਹ?
ਕਾਫੀ ਪੁਰਾਣੀ ਹੈ, ਮੈਂ ਦੱਸਦਾ ਵੀਹ ਬਾਈ ਸਾਲ ਤੇ ਸਾਨੂੰ ਹੋ ਗਏ ਖਾਂਦਿਆਂ ਨੂੰ।
ਜੀ।
ਹਾਂਜੀ।
ਸੋ ਗੱਲਬਾਤ ਕਰਦੇ ਹਾਂ, ਹੋਰ ਵੀ ਇੱਥੇ ਮੌਜੂਦ ਨੇ, ਆਪਾਂ ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਨਮਸਕਾਰ ਜੀ, ਮੇਰਾ ਨਾਮ ਸਾਹਿਲ ਜੀ।
ਸਾਹਿਲ ਜੀ, ਫਿਰ ਤੁਸੀਂ ਵੀ ਅ, ਲੈਣ ਆਏ ਹੋ?
ਹਾਂਜੀ ਹਾਂਜੀ, ਇਹ ਇਸ ਮਹੀਨੇ ਹੀ ਮਿਲਦੀ ਹੈ ਆਈਟਮ ਇਹ ਬਾਰਾਂ ਮਹੀਨਿਆਂ ਚੋਂ ਇੱਕ ਮਹੀਨਾ ਬਣਾਉਂਦੇ ਨੇ, ਸਾਉਣ ਦੇ ਮਹੀਨੇ।
ਜੀ।
ਕਾਫੀ ਮਸ਼ਹੂਰ ਆਈਟਮ ਹੈ ਮਾਲਪੂੜੇ ਤੇ ਅੰਦਰਸੇ, ਤੇ ਐਤਵਾਰ ਨੂੰ ਇਹ ਅਮਰਤੀ ਵੀ ਕੱਢਦੇ ਨੇ, ਜੋ ਕਿ ਬਹੁਤ ਹੀ ਇਹਨਾਂ ਦੀ ਮਸ਼ਹੂਰ ਤੇ ਫੇਮਸ ਚੀਜ਼ ਹੈ, ਜੋ ਕਿ ਲੋਕੀ ਦੂਰ ਦੂਰ ਤੋਂ ਲੈਣ ਆਉਂਦੇ ਨੇ ਇਹਨਾਂ ਕੋਲ। ਲੋਕੀ ਇੱਥੋਂ ਪੈਕ ਕਰਾ ਕੇ ਵੀ ਬਾਹਰ-ਬਾਹਰ ਭੇਜਦੇ ਨੇ। ਬਾਹਰ ਦੇਸ਼ ਵਿਦੇਸ਼ ਵਿੱਚ ਵੀ ਇਹਨਾਂ ਦੇ ਗੋਂਦਵੇਂ ਲੱਡੂ ਵਗੈਰਾ ਜਾਂਦੇ ਨੇ ਪੈਕ ਹੋ ਕੇ। ਇਹ ਬਹੁਤ ਹੀ ਮਸ਼ਹੂਰ ਦੁਕਾਨ ਹੈ। ਇਹ ਬਹੁਤ ਹੀ ਪੁਰਾਣੀ ਦੁਕਾਨ ਹੈ।
ਕਿੱਥੇ ਦੁਕਾਨ ਆ ਜੀ ਆਪਣੀ? ਕਿੱਥੇ ਦੁਕਾਨ ਆ ਉਹਨਾਂ ਦੀ?
ਇਹ ਵੱਡੇ ਬਾਜ਼ਾਰ ਦੇ ਵਿੱਚ ਇਹਨਾਂ ਦੀ ਬਹੁਤ ਹੀ ਪੁਰਾਣੀ, ਅੱਜ ਤੋਂ ਪੰਜਾਹ ਪੰਜਾਹ ਪਚਵੰਜਾ ਸਾਲ ਪੁਰਾਣੀ ਦੁਕਾਨ ਹੈ, ਜਿੱਥੇ ਤੁਹਾਨੂੰ ਅਮਰਤੀ ਜਲੇਬੀ ਲਾਈਨ ਲੱਗ ਕੇ ਮਿਲਦੀ ਹੈ।
ਸੋ ਕਿੱਥੇ ਕਿੱਥੇ ਫਿਰ ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਤੁਸੀਂ ਭੇਜ ਦਿਓ ਅੰਦਰੱਸੇ ਤੇ ਮਾਲਪੂੜਾ?
ਇਹ ਪਠਾਨਕੋਟ, ਚੰਡੀਗੜ੍ਹ, ਦਿੱਲੀ ਤੱਕ ਅਸੀਂ ਪੈਕ ਕਰਾ ਕੇ ਭੇਜਦੇ ਹਾਂ ਰਿਸ਼ਤੇਦਾਰਾਂ ਨੂੰ ਇਹਨਾਂ ਦਾ ਮਾਲਪੂੜੇ ਤੇ ਅੰਦਰੱਸੇ। ਇਹ ਬਹੁਤ ਹੀ ਵਧੀਆ ਚੀਜ਼ ਬਣਾਉਂਦੇ ਨੇ, ਬਹੁਤ ਹੀ ਤਾਜ਼ੀ, ਫਰੈਸ਼।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬੜੀ ਪੁਰਾਣੀ ਦੁਕਾਨ ਆ, ਪੰਜਾਹ ਪਚਵੰਜਾ ਸਾਲ ਪੁਰਾਣੀ ਹੈ, ਉੱਨੀ ਸੌ ਬਹੱਤਰ ਦੀ ਦੁਕਾਨ ਆ ਜੀ। ਅੰਦਰੱਸੇ ਤੇ ਮਾਲਪੂੜੇ ਬੜੇ ਫੇਮਸ ਨੇ। ਵੱਡੇ ਬਾਜ਼ਾਰ ਡੇਰਾ ਸਾਹਿਬ ਗੁਰਦੁਆਰੇ ਦੇ ਲਾਗੇ ਦੁਕਾਨ ਆ ਜੀ। ਜੇ ਕਿਸੇ ਨੇ ਅੰਦਰੱਸੇ ਲੈਣੇ ਹੋਣ ਤੇ ਖਾਣੇ ਹੋਣ ਤੇ ਪਲੀਜ਼ ਇੱਥੇ ਵਿਜ਼ਿਟ ਕਰ ਸਕਦਾ। ਬਟਾਲਾ ਦੇ ਵਿੱਚ ਉੱਨੀ ਸੌ ਬਹੱਤਰ ਦੀ ਦੁਕਾਨ ਆ ਜੀ। ਬਹੁਤ ਵਧੀਆ ਸਮਾਨ ਬਣਾਉਂਦੇ ਨੇ। ਅੰਦਰੱਸੇ ਸੋਣ ਮਹੀਨੇ ਦੇ ਸੌਗਾਤ ਕਿਹਾ ਜਾਂਦਾ ਹੈ ਤੇ ਨਾਲ ਦੀ ਨਾਲ ਮਾਲਪੂੜੇ ਵੀ ਕਿਹਾ ਜਾਂਦਾ ਹੈ। ਇੱਥੋਂ ਪੈਕ ਹੋ ਕੇ ਆਪਣੇ ਰਿਸ਼ਤੇਦਾਰ ਭੈਣਾਂ ਭਰਾਵਾਂ ਨੂੰ ਵੀ ਲੋਕ ਜਿਹੜੇ ਨੇ ਪਹੁੰਚਾਉਂਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦਾ ਨਾਲ ਲੱਕੀ ਰਾਜਪੂਤ, ਬਟਾਲਾ।